ਲਓ ਧਿਆਨ ਦਿਓ, ਲਾਲੇ ਨੇ ਬੋਲੀ ਮਾਰਤੀ ਰਾਂਝੇ ਨੂੰ। ਕਹਿੰਦੀ, ਵੇ ਰਾਂਝਿਆ, ਮਾਰ ਨਾ ਸਾਨੂੰ ਬੋਲੀਆਂ ਆਲਿਆ, ਵੇ ਤੂੰ ਸਾਡੇ ਮਨ ਨਾ ਭਾਵੇਂ, ਤਰਸ ਕਰਕੇ ਤੇਰੀ ਰੋਟੀ ਲਿਆਂਦੀ, ਉਲਟਾ ਨੱਕ ਚੜ੍ਹਾਵੇਂ, ਕੱਚੀਆਂ ਪੱਕੀਆਂ ਪਰਖਣ ਲੱਗਿਆ, ਵੇ ਤੂੰ ਸ਼ੁਕਰ ਨਾ ਦਿਲ ਵਿੱਚ ਲਿਆਵੇਂ, ਮੈਂ ਕੀ ਜਾਣਾਂ ਚੂਚਕ ਮਹਿਰ ਦੇ ਹੀਰ ਦੇ ਹੱਥ ਦੀਆਂ ਖਾਵੇਂ। ਰਾਂਝੇ ਨੂੰ ਭਰਜਾਈ ਦੀ ਬੋਲੀ ਇਉਂ ਲਾਗੀ ਜਿਉਂ ਸਾਬਣ ਨੂੰ ਤਾਰ। ਚੁੱਲ੍ਹਾ ਅੱਗ ਨਾਲ ਨਹੀਂ ਰਲਦਾ, ਭਰਥੇ ਨਹੀਂ ਰਲਦੀ ਨਾਰ, ਬੇਲਾਂ ਕਦੇ ਨਹੀਂ ਟੁੱਟਦੀਆਂ, ਫਲ ਫੁੱਲਾਂ ਦੇ ਭਾਰ। ਧ੍ਰਿਗ ਉਹਨਾਂ ਦਾ ਜੀਵਣਾ, ਜਿਹੜੇ ਕਰਨ ਭਰਜਾਈਆਂ ਦਾ ਇਤਬਾਰ। ਕਿੱਥੇ ਚਲਿਆ ਗਿਆ ਚੰਗ ਸਿਆਲਾਂ ਨੂੰ ਹੀਰ ਨੂੰ ਵਿਆਹੁਣ ਵਾਸਤੇ? ਰਸਤੇ 'ਚ ਦਰਿਆ ਪੈਂਦਾ, ਜਿਹੜਾ ਤਖਤ ਹਜ਼ਾਰਾ ਚੰਗ ਇੱਧਰਲੇ ਪਾਸੇ ਆ, ਚੰਗ ਸਿਆਲਾ ਦਰਿਆ ਤੋਂ ਇੱਧਰਲੇ ਪਾਸੇ ਆ। ਲਓ ਹੁਣ ਇੱਕ ਆ ਕੇ ਬਾਬੂ ਠੇਕਾ ਦਿੰਦਾ, ਇੱਕ ਲੁੱਡਣ ਵਾਲਾ ਠੇਕਾ ਲਊਗਾ। ਨਗਰਾਂ ਵਾਲਿਓ, ਕਿਸ ਤਰ੍ਹਾਂ ਲਊ?
ਹਲੇ। ਓਏ ਹਾਂ ਵੀ ਮਲਾਹ, ਹਾਜ਼ਰ ਹੋ ਬਈ।
ਬਾਬੂ ਜੀ, ਨਮਸਤੇ ਜੀ।
ਨਮਸਤੇ ਵੀ ਨਮਸਤੇ। ਕੌਣ ਆ ਬਈ ਤੂੰ?
ਮਲਾਹ ਹੁੰਨੇ ਆ ਜੀ।
ਮਲਾਹ?
ਹਾਂ ਜੀ।
ਅੱਛਾ, ਨਾਂ ਕੀ ਆ ਬਈ ਤੇਰਾ?
ਮੇਰਾ ਨਾਂ ਆ ਫੁੱਫੜ।
ਆਹ ਕਿਹੜਾ ਨਾਂ ਆ ਬਈ?
ਫੁੰਮਣ ਆ, ਫੁੰਮਣ।
ਹਾਂ, ਫੁੰਮਣ ਹੋਊ।
ਹਾਂ।
ਓ ਮੇਰੀ ਗੱਲ ਸੁਣ, ਨਾਂ ਦੱਸ ਸਹੀ ਕੀ ਆ ਤੇਰਾ?
ਬਾਬੂਆ, ਮੇਰਾ ਨਾਂ ਆ ਚੁੱਡਣ।
ਚੁੱਡਣ। ਓ ਗੱਲ ਸੁਣ ਭਰਾਵਾ, ਜਦ ਮੈਂ ਦਫ਼ਤਰ ਚ ਆ ਕੇ ਰਜਿਸਟਰ ਚੱਕਿਆ, ਓ ਯਾਰ, ਉਹਦੇ ਚ ਤਾਂ ਨਾਂ ਲੁੱਡਣ ਦਾ ਬੋਲਦਾ, 2001 ਤੋਂ ਲੈ ਕੇ।
ਹਾਂ। ਬਾਬੂਆ, ਲੁੱਡਣ ਤਾਂ ਮਰ ਗਿਆ।
ਲੁੱਡਣ ਮਰ ਗਿਆ?
ਹਾਂ।
ਓਹੋ ਯਾਰ, ਬੜਾ ਮਾੜਾ ਹੋਇਆ ਯਾਰ, ਸਾਡਾ ਪੁਰਾਣਾ ਮਲਾਹ ਸੀ। ਹੈਂ?
ਪਤਾ ਨਹੀਂ ਪਿੱਛੇ ਜਿਹੇ ਕਹਿੰਦੇ ਨਸ਼ਾ ਨੁਸ਼ਾ ਜਿਹਾ ਬੜਾ ਕਰਨ ਲੱਗ ਗਿਆ।
ਹਾਂ।
ਬਾਬੂ ਜੀ, ਨਮਸਤੇ ਜੀ।
ਨਮਸਤੇ ਵੀ ਨਮਸਤੇ। ਲੜਕੀ, ਤੂੰ ਕੌਣ ਆ?
ਮੈਂ ਲੁੱਡਣ ਦੇ ਘਰ ਵਾਲੀ।
ਇਹ ਲੁੱਡਣੀ ਆ ਬਾਬੂਆ।
ਲੜਕੀ, ਇੱਧਰ ਆ ਕੇ ਗੱਲ ਸੁਣ।
ਹਾਂਜੀ।
ਤੈਂ ਸਾਨੂੰ ਖਬਰ ਕਿਉਂ ਨਹੀਂ ਕੀਤੀ?
ਕੀ ਹੋਇਆ?
ਅਸੀਂ ਕੋਈ ਪੈਨਸ਼ਨ ਲਵਾਉਂਦੇ, ਕੋਈ ਤੈਨੂੰ ਸਰਕਾਰ ਤੋਂ ਇਮਦਾਦ ਕਰਾਉਂਦੇ, ਕੋਈ ਪੈਸੇ ਧੇਲੇ ਦੀ।
ਕੀ ਗੱਲ ਹੋਈ?
ਵੀ ਲੁੱਡਣ ਮਰ ਗਿਆ।
ਤੁਹਾਨੂੰ ਕੌਣ ਕਹਿੰਦਾ ਵੀ ਲੁੱਡਣ ਮਰ ਗਿਆ?
ਆਹ ਕਹਿੰਦਾ, ਕਹਿੰਦਾ ਲੁੱਡਣ ਮਰ ਗਿਆ।
ਉਰੇ ਆ ਵੇ ਗੈਂਡਿਆ ਜਿਹਾ।
ਹਾਂ ਜੀ, ਕੀ ਗੱਲ ਆ?
ਵੇ ਗੱਲ ਸੁਣ ਮੇਰੀ।
ਹਾਂ ਹਾਂ,
ਕੀ ਕਹਿੰਦਾ ਪਿਆ ਤੂੰ ਵੀ ਲੁੱਡਣ ਮਰ ਗਿਆ?
ਨਾਲੇ ਮੈਨੂੰ ਮਾੜਾ ਹੱਥ ਜਿਹਾ ਲਾਈ ਚੱਲ, ਮੈਂ ਸਟਾਰਟ ਵੀ ਹੋ ਜੂ।
ਕਾਹਦੇ ਵਾਸਤੇ? ਮਰ ਜਾਣਾ ਮੋਟਰਸਾਈਕਲਾਂ ਤੂੰ।
ਹਾਂ,
ਵੇ ਤੂੰ ਕਾਹਤੋਂ ਕਹਿੰਦਾ ਬਾਬੂ ਨੂੰ ਲੁੱਡਣ ਮਰ ਗਿਆ?
ਨਹੀਂ ਮੈਂ ਕੱਲ ਗਿਆ ਲੁੱਟਣ ਮਰ ਗਿਆ।
ਬਾਬੂ ਜੀ,
ਹਾਂ ਵੀ ਲੜਕੀ,
ਲੁੱਡਣ ਤਾਂ ਜਿਉਂਦਾ ਹਜੇ।
ਲੁੱਟਣ ਜਿਉਂਦਾ ਕਿੱਥੇ ਆ ਲੁੱਟਣ?
ਹਾਂਜੀ, ਉਹ ਘਰੇ ਬੈਠਾ।
ਯਾਰ ਛੇਤੀ ਉਹਨੂੰ ਬੁਲਾ ਕੇ ਲੈ ਕੇ ਆ, ਤੂੰ ਕਿ ਦਰਿਆ ਤੇ ਬਾਊ ਆਏ ਨੇ, ਬੇੜੀ ਦਾ ਠੇਕਾ ਦੇਣਾ, ਛੇਤੀ ਬੁਲਾ ਕੇ ਲੈ ਕੇ ਆ।
ਠੀਕ ਹੈ, ਠੀਕ ਹੈ ਜੀ।
ਓਏ ਆ ਤੂੰ ਤਾਂ ਕਹਿੰਦਾ ਲੁੱਟਣ ਮਰ ਗਿਆ ਓਏ,
ਓਏ ਕਾਹਨੂੰ ਬਾਬੂਆ, ਮੈਂ ਤਾਂ ਕੱਲ ਨਾ ਅਖਬਾਰ 'ਚ ਪੜਿਆ ਸੁਨਾਮ ਤੋਂ।
ਅਖਬਾਰ 'ਚ ਪੜਿਆ।
ਹਾਂ, ਇਹ ਕੋਈ ਹੋਰ ਲੁਕਿਆ ਗਿਆ ਹੋਊ।
ਓਏ ਕੋਈ ਹੋਰ ਹੋਊਗਾ ਉਹ।
ਵੇ ਲੁੱਡਣਾ ਵੇ,
ਨੀ ਕਿਹਨੇ ਘੇਰ ਲਈ?
ਵੇ ਮਰ ਜਾਣਾ ਕੁੱਤਿਆਂ ਨੇ ਘੇਰ ਲਈ।
ਤੈਨੂੰ ਕਿਹਾ ਵੀ ਪਰਲੇ ਪਾਸੇ ਦੀ ਆਇਆ ਕਰ।
ਵੇ ਗੱਲ ਸੁਣ ਮੇਰੀ, ਮੈਂ ਗਈ ਸੀ ਝਨਾਅ ਵੱਲ।
ਹਾਂ, ਚਨਾਹ ਤੇ ਕੀ ਕਰਨ ਗਈ ਸੀ?
ਹਾਂ, ਮੈਂ ਗਈ ਸੀ ਸੈਰ ਕਰਨ ਵਾਸਤੇ।
ਹਾਂ,
ਉੱਥੇ ਬਾਬੂ ਆਇਆ ਬੇੜੀ ਦਾ ਠੇਕਾ ਦੇਣ ਵਾਸਤੇ।
ਬਾਬੂ ਆਇਆ, ਬਾਬੂ ਨੂੰ ਚਾਹ ਪਿਲਾਉਂਦੀ,
ਹਾਂ, ਵੇ ਪਿਆਤੀ ਸੀ,
ਬਾਬੂ ਨੂੰ ਪ੍ਰਸ਼ਾਦਾ ਛਕਾਉਂਦੀ, ਤੂੰ ਫਿਰ ਬਾਬੂ ਨੂੰ ਗਰਾਊਂਡ ਚਲ ਜਾਂਦੀ,
ਵੇ ਉਹ ਵੀ ਸ਼ਿਕਾਤਾ ਸੀ। ਵੇ ਗਰਾਊਂਡ 'ਚ ਬਾਬੂ ਦਾ ਕੀ ਕੰਮ ਹੈ?
ਕ੍ਰਿਕਟ ਖੇਡਦੀ,
ਲੈ ਵੇ ਗੱਲ ਸੁਣ,
ਤੂੰ ਬਾਬੂ ਦਾ ਕੈਚ ਫੜਦੀ,
ਵੇ ਗੱਲ ਸੁਣ ਮੇਰੀ, ਤੂੰ ਘਰੇ ਬੈਠਾ ਭਕਾਈ ਮਾਰੀ ਜਾਨਾ। ਉਹ ਜਿਹੜਾ ਤੇਰਾ ਸ਼ਰੀਕ ਨਹੀਂ ਹੈਗਾ ਝੁੱਡਣ,
ਤੂੰ ਸੈਂਚਰੀ ਮਾਰਦੀ।
ਵੇ ਉਹ ਕਿਹੜਾ ਕ੍ਰਿਕਟ ਖੇਡਦਾ?
ਅੱਛਾ,
ਵੇ ਜਿਹੜਾ ਤੇਰਾ ਭਾਈ ਝੁੱਡਣ ਨਹੀਂ ਹੈਗਾ, ਉਹ ਕਹਿੰਦੇ ਇਸ ਵਾਰ ਬੇੜੀ ਦਾ ਠੇਕਾ ਮੈਂ ਲੈਣਾ।
ਹਾਂ, ਚੱਲ ਮੈਨੂੰ ਲੈ ਕੇ ਚੱਲ, ਆ ਜਾ।
ਤੈਨੂੰ ਬਾਬੂ ਨੇ ਬੁਲਾਇਆ ਉੱਥੇ। ਬਾਬੂ ਜੀ ਬੰਦਗੀ ਜੀ।
ਹੈ ਵੀ ਬੰਦਗੀ ਵੀ ਬੰਦਗੀ
ਬਾਬੂ ਜੀ ਬੰਦ ਗਾ,
ਬੰਦਗਾ। ਓਏ ਬੰਦਗੀ ਤਾਂ ਹੋਈ ਆ, ਬੰਦਗਾ ਕੀ ਹੋਇਆ?
ਬੰਦਗੀ ਦੇ ਘਰ ਵਾਲਾ,
ਲੈ ਸਲਾਮਾਂ ਨੂੰ ਵੀ ਰਿਸ਼ਤੇ ਦੇਈ ਬੈਠਾ। ਉਹ ਮੇਰੀ ਗੱਲ ਸੁਣ, ਲੁੱਟਣ ਤੇਰੇ ਹੀ ਨਾ
ਹੋਰ ਤੇਰੇ ਪਿਓ ਦਾ ਨਾਂ
ਲੈ। ਓ ਯਾਰ ਮੇਰੀ ਗੱਲ ਯਾਰ ਹੁਣ ਤੇਰੇ ਮੱਥੇ ਤੇ ਲਿਖਿਆ।
ਨਾ ਤੈਨੂੰ ਦੀਂਦਾ ਨਹੀਂ ਵੀ ਮੈਂ ਲੁੱਟਣਾ ਆ, ਮੇਰੇ ਹੱਥ 'ਚ ਚੱਪੂ ਨਹੀਂ ਦੀਂਦਾ, ਚੱਪੂ।
ਠੀਕ ਹੈ ਠੀਕ ਹੈ, ਮੈਂ ਸਮਝ ਗਿਆ।
ਹਾਂ,
ਲੈ ਮੇਰੀ ਗੱਲ ਸੁਣ ਲਾ ਲੁੱਟਣਾ, ਇੱਕ ਤੇਰਾ ਭਾਈ ਆਇਆ ਹੋਇਆ ਉਹਦੇ ਚੁੱਡਣ।
ਮੇਰਾ ਭਾਈ, ਮੈਂ ਤਾਂ ਜਿੱਦਣ ਦਾ ਜੰਮਿਆ ਕੋਈ ਜੰਮਣ ਨਹੀਂ ਦਿੱਤਾ,
ਹਾਂ, ਉਹ ਕਹਿੰਦਾ ਮੈਂ ਭਾਈਆਂ,
ਮੈਂ ਤਾਂ ਬਾਈ ਇਕੱਲਾ ਹੀ ਆ।
ਉਹ ਤਾਂ ਕਹਿੰਦਾ ਮੈਂ ਲੁੱਡਣ ਦਾ ਭਾਈ ਆ ਯਾਰ।
ਮੈਂ ਤਾਂ ਭਾਈ ਇਕੱਲਾ ਹੀ ਆ, ਪਿੰਡ ਚੋਂ ਆਏ ਸਾਰੇ ਹੀ ਭਾਈ।
ਉਹ ਫਿਰ ਪਿੰਡ ਚੋਂ ਹੋਊਗਾ। ਉਹ ਇੱਕ ਗੱਲ ਹੋਰ ਸੁਣ ਲੈ, ਕਹਿੰਦਾ ਠੇਕਾ ਇਸ ਵਾਰ ਮੈਂ ਲੈਣਾ, ਲੁੱਡਣ ਨੂੰ ਨਹੀਂ ਦੇਣ ਦੇਣਾ ਠੇਕਾ।
ਬੁਲਾ ਉਹਨੂੰ ਕਿਹੜਾ।
ਬੁਲਾਵਾਂ? ਉਹ ਲੈ ਵੀ ਆ ਜਾ।
ਆਈ ਬਾਬੂ ਜੀ ਆ। ਹਾਂ ਬਈ।
ਹਾਂ ਬਈ, ਕਿਵੇਂ ਆਇਆ?
ਠੇਕਾ ਐਤਕੀ ਮਿੱਤਰ ਲੈਣਗੇ।
ਠੇਕਾ ਤੇਰੇ ਪਿਓ ਨੇ ਲਿਆ?
ਨਾ ਬਈ।
ਤੇਰੇ ਦਾਦੇ ਨੇ?
ਨਾ ਬਈ।
ਤੇਰੇ ਪੜਦਾਦੇ ਨੇ?
ਨਾ ਬਈ, ਜਮਾ ਨਹੀਂ।
ਤੇਰੇ ਚੱਕੜ ਦਾਦੇ ਨੇ?
ਬਾਬੂਆ, ਇਹਨੂੰ ਚੁੱਪ ਕਰਾ ਲਾ,
ਓਏ ਕੀ ਗੱਲ ਹੈ? ਇਹ ਨਾ ਚੁੱਪ ਕਰਾਵਾਂ।
ਮੈਂ ਤੇਰੀਆਂ ਜਾਣਾ ਕੱਢ ਦੂੰ।
ਮੇਰੀ ਗੱਲ ਸੁਣੋ ਬਈ, ਦੇਖ ਦੇਖ,
ਬਾਬੂਆ, ਆ ਸਨ 2001 ਚ ਦੇਖ ਕਿਹਦਾ ਠੇਕਾ ਸੀ,
ਮੈਂ ਆਉਣ ਸਾਰ ਇਹੀ ਦੇਖਿਆ ਪਹਿਲਾਂ ਲੁੱਡਣਾ ਵੀ ਯਾਰ ਇੱਥੇ 2001 ਤੋਂ ਲੈ ਕੇ ਲੁੱਡਣ ਦਾ ਨਾਂ ਬੋਲਦਾ ਰਜਿਸਟਰ 'ਚ। ਮੈਂ ਵੀ ਨਵਾਂ ਆਇਆ, ਮੇਰੀ ਡਿਊਟੀ
1995 ਚ ਦੇਖ,
ਉੱਥੇ ਵੀ ਲੁੱਡਣਾ,
1980 ਚ ਦੇਖ,
ਉੱਥੇ ਵੀ ਲੁੱਡਣਾ।
1975 ਚ ਦੇਖ।
ਲੈ ਵਾਹ ਵੇ।
ਉਹ ਉਦੋਂ ਦਾ ਮੈਂ ਠੇਕਾ ਲੈਣਾ ਯਾਰ।
ਓਏ ਆਹੋ, ਫਿਰ ਮੈਂ ਤੈਨੂੰ ਦੱਸੀ ਤਾਂ ਜਾਨਾ, ਰਜਿਸਟਰ 'ਚ ਇੰਨਾ ਵੀ ਬਾਇਓ ਡਾਟਾ ਲਿਖਿਆ ਹੋਇਆ।
ਅੱਛਾ, ਇਹ ਕੰਪਿਊਟਰ 'ਚ ਚੱਕ
ਹਾਂ ਲੈ ਮੇਰੀ ਗੱਲ ਸੁਣ, ਦੇਖ ਬੈਸਣ ਦਾ ਕੋਈ ਫਾਇਦਾ ਨਹੀਂ। ਅੱਗੇ ਕੱਲਾ ਹੋਣਾ ਠੇਕਾ ਤੇਰੇ ਨਾਂ ਲਿਖਿਆ ਜਾਂਦਾ, ਹੁਣ ਠੇਕਾ ਬੋਲੀ ਤੇ ਛੱਡੂ ਮੈਂ ਸਰਕਾਰੀ ਤੇ। ਮਨਜ਼ੂਰ ਆ?
ਕਰ ਬਈ, ਚੱਲ।
ਆ ਜਾ ਬਈ। ਲੈ ਵੀ ਸਰਕਾਰੀ ਬੋਲੀ ਰੱਖਾਂ, ਸਰਕਾਰੀ ਬੋਲੀ 400 ਰੁਪਈਆ।
ਰੱਖ ਰੱਖ ਬਾਬੂ। ਲੈ ਬਾਬੂ, 800 ਲਿਖ।
800 ਚੁੱਟਣ, 1600 ਲੁੱਟਣ,
1600,
3200।
3200 ਚੁੱਟਣ ਬਾਈ,
ਦੋ ਬੱਤੀਆਂ,
ਦੋ ਬੱਤੀ 6400, 6400, 6400 ਲੁੱਟਣ ਬਾਈ, ਵੱਧ ਬਾਈ।
ਦੋ ਬੱਤੀਆਂ,
10,000 ਬਾਬੂਆ।
10,000 ਚੁੱਟਣ ਬਾਈ, 15,000 ਲੁੱਟਣ,
15,
20।
20,000 ਚੁੱਟਣ।
8
ਆ ਕੀ? ਉਹ 20,000 ਕਹਿੰਦਾ ਉਹ।
ਹਜ਼ਾਰਾਂ ਦੇ ਬਾਕੀ ਬੋਲੀ।
ਵਾਹ ਵੀ ਵਾਹ, ਤੈਂ 15 ਕਿਹਾ, ਉਹਨੇ 20 ਕਹਿਤਾ। 20,000 ਚੁੱਟਣ, ਬਾਅਦ ਉਹਨੂੰ ਕਿੰਨੇ ਵਾਧਾ?
30
30,000 ਲੁੱਟਣ ਬਾਈ, 35,000 ਚੁੱਟਣ।
35।
ਬੁੜੀ ਦਿੰਦੇ ਆ।
ਇਹੀ ਲਊ ਬਾਬੂ।
ਆ ਜਾ, ਦੇ ਦੋ। ਕਰੂਗਾ ਸਾਡੀ ਰੀਸ ਨੰਗ, ਅਸੀਂ ਕਰ ਲਈਏ ਸਰਦਾਰ ਜੀ ਭਾਫਾਂ ਬੰਦ।
ਉਹ ਵਾਹ ਵੀ ਵਾਹ ਲੁੱਟਣਾ। ਉਹ ਯਾਰ ਬੜੀ ਛੇਤੀ ਭਜਾਇਆ ਤਾ ਤਾਂ
ਮੈਂ ਨਹੀਂ ਖੜਨ ਦਿੰਦਾ।
ਉਹ ਤਾਂ ਐ ਕਹਿੰਦਾ ਸੀ, ਕਹਿੰਦਾ ਠੇਕਾ ਇਸ ਵਾਰ ਮੈਂ ਹੀ ਲੈਣਾ, ਲੁੱਟਣ ਨੂੰ ਲੈਣ ਦੇਣਾ ਹੀ ਨਹੀਂ ਠੇਕਾ।
ਦੇਖੀ ਦੇਖੀ ਸਾਡੇ ਬੁੜੇ ਨੂੰ ਨਾ ਖਰਾਬ ਕਰਦੀ।
ਲੈ ਗੱਲ ਸੁਣ ਲੁੱਟਣਾ, ਦੇਖ ਮੈਨੂੰ ਵੀ ਪਤਾ ਨਸ਼ੇ 'ਚ ਬੋਲੀ ਤੂੰ ਬਹੁਤ ਉੱਪਰ ਲੈ ਗਿਆ, ਠੀਕ ਹੈ ਨਾ?
ਹਾਂ ਬਾਬੂਆ।
ਨਸ਼ੇ 'ਚ ਬੋਲੀ ਤੂੰ 30,000 ਤੇ ਲੈ ਗਿਆ।
ਨਾ ਜੀ ਨਾ, ਘੱਟ ਕਰ ਦਿਓ।
ਚੱਲ 20,000 ਤੇ ਲਿਖ ਦਿੰਦਾ ਤੇਰੇ ਨਾਲ।
ਗਰੀਬ ਆ ਜੀ।
ਚੱਲ 15,000 ਤੇ ਲਿਖ ਦਿੰਦਾ।
ਮੈਂ ਗਰੀਬ ਆ ਬਾਬੂ।
ਉਹ ਕਿੰਨਾ ਕੁ ਗਰੀਬ ਆ?
ਜਮਾ ਕੱਚੇ ਲਿਆ ਪਿਆ।
ਬੱਚੇ ਕਿੰਨੇ ਨੇ?
ਹਾਂਜੀ।
ਜਵਾਕ ਕਿੰਨੇ ਨੇ?
ਚਾਰ ਟੋਕਰੇ।
ਵਾਹ ਵੀ ਵਾਹ, ਕਹਿੰਦਾ ਚਾਰ ਟੋਕਰੇ। ਯਾਰ ਮੇਰੀ ਗੱਲ ਸੁਣ, ਮੈਨੂੰ ਪਤਾ ਤੇਰਾ ਸ਼ਰੀਕ ਖੜਾ ਸੀ, ਬੋਲੀ ਵਧਾਈ ਗਿਆ। ਚੱਲ ਮੈਂ 10,000 ਚ ਲਿਖ ਦਿੰਦਾ ਤੇਰੇ ਨਾਲ।
ਠੀਕ ਆ ਬਾਬੂ।
ਠੀਕ ਆ?
ਠੀਕ ਆ।
ਇੱਕ ਗੱਲ ਹੋਰ ਸੁਣ ਲਾ।
ਹਾਂ ਜੀ।
ਸਵੇਰੇ ਬੇੜੀ 8 ਵਜੇ ਚਲਾਉਣੀ ਆ, 5 ਵਜੇ ਸ਼ਾਮ ਨੂੰ ਬੰਦ ਕਰ ਦਿੰਨੀ ਆ। ਰਾਤ ਨੂੰ ਕਿਸੇ ਨੂੰ ਪਾਰ ਨਹੀਂ ਲਿਖਾਉਣਾ।
ਕਿਉਂ ਬਾਬੂਆ?
ਰਾਤ ਨੂੰ ਯਾਰ ਠੱਗ ਚੋਰ ਪਾਰ ਲੰਘਦੇ ਨੇ, ਪਤਾ ਤੈਨੂੰ?
ਉਹ ਸਾਰੀ ਦਿਹਾੜੀ ਚ ਰੁਪਈਏ ਮੈਂ 20 ਨਹੀਂ ਵਟਦਾ।
ਹੈਂ ਹੈਂ
ਜੇ ਰਾਤ ਨੂੰ ਕਹਿੰਦਾ ਮੈਂ ਦੋ ਬੰਦਿਆਂ ਨੂੰ ਪਾਰ ਲਿਖਾ ਦਾਂ, ਮੈਨੂੰ ਰੁਪਈਆ 150-150 ਦੇ ਜਾਂਦੇ।
ਹਾਂ, 150-150?
ਹਾਂ।
ਓਏ ਉਹ ਦੋ ਬੰਦੇ ਲੈਣ ਕੀ ਜਾਂਦੇ ਨੇ ਉਹ ਪਾਰ ਉਸ ਕਿਨਾਰੇ ਤੋਂ?
ਉਹ ਪੱਠੇ ਲੈ ਕੇ ਆਉਂਦੇ ਨੇ, ਪੱਠੇ।
ਕੱਖ?
ਹਾਂ।
ਉਹ ਵਾਹ ਵੇ ਵਾਹ। ਉਹ ਰਾਤ ਨੂੰ ਕੌਣ ਪੱਠੇ ਲੈ ਕੇ ਆਉਂਦਾ, ਪਹਿਲਾਂ ਤਾਂ ਐ ਸੋਚ।
ਉਹ
ਕਦੇ ਕਦੇ ਐਂ ਦੱਸ, ਉਹ ਪੱਠਿਆਂ ਨੂੰ ਤੈਂ ਖੋਲ ਕੇ ਦੇਖਿਆ ਵੀ ਕੀ ਆ ਉਹਦੇ ਚ?
ਨਾ।
ਉਹ ਕਮਲਿਆ, ਉਹ ਰਾਤ ਨੂੰ ਜਾਂਦੇ ਨੇ ਤੇਰੀ ਬੇੜੀ 'ਚ ਬਹਿ ਕੇ, ਉਹ ਦਰਿਆ ਦੇ ਲਵੇ ਲਾਉਣੇ ਪਿੰਡਾਂ 'ਚ ਚੋਰੀਆਂ ਕਰਦੇ ਨੇ, ਉੱਪਰ ਕੱਖ ਪਾ ਲੈਂਦੇ ਨੇ, ਪੰਡ ਬੰਨ ਲੈਂਦੇ ਨੇ। ਤੈਨੂੰ ਐਂ ਲੱਗਦਾ ਵੀ ਕਿਤੇ ਪੱਠੇ ਲੈਣ ਚੱਲੇ ਨੇ।
ਲੱਗਦਾ ਤਾਂ ਹੀ ਆ ਬਈ।
ਲੈ ਇਹਨੂੰ ਐਂ ਦੱਸ ਪਹਿਲਾਂ, ਰਾਤ ਨੂੰ ਕੋਈ ਪੱਠੇ ਲੈਣ ਜਾਂਦਾ? ਕਿਸ
ਮੈਂ ਤਾਂ ਯਾਰ ਰੋਜ਼ ਪਾਰ ਲਿਖਾਉਂਦਾ, ਚਾਰ ਚਾਰ ਪੰਜ ਪੰਜ ਟੋਲੀਆਂ ਲਿਖਾਉਂਦਾ।
ਨਹੀਂ ਵੀ ਨਹੀਂ, ਕਿਸੇ ਨੂੰ ਨਹੀਂ ਬਿਲਕੁਲ ਲਿਖਾਉਣਾ। ਕੰਪਲੇਂਟਾਂ ਆਉਂਦੀਆਂ ਨੇ, ਕਹਿੰਦੇ ਵੀ ਉਹ ਦਰਿਆ ਤੋਂ ਪਾਰ ਬੰਦੇ ਆਉਂਦੇ ਨੇ ਰਾਤ ਨੂੰ ਚੋਰੀਆਂ ਕਰਨ, ਤਾਂ ਹੀ ਤਾਂ ਤੈਨੂੰ ਯਾਰ 150-150 ਰੁਪਏ ਦੇ ਜਾਂਦੇ ਨੇ ਉਹ। ਬੇੜੀ ਦਾ ਕਿਰਾਇਆ 2 ਰੁਪਏ। ਸੋਚਣ ਵਾਲੀ ਗੱਲ ਹੈ ਇਹ।
ਹਾਂ ਬਾਬੂ।
ਠੀਕ ਆ? ਲੈ ਇੱਕ ਗੱਲ ਹੋਰ ਸੁਣ ਲੈ।
ਹਾਂ।
ਦਰਿਆ ਤੇ ਚਾਰ ਜਾਨਵਰ ਆਉਣਗੇ ਪਾਣੀ ਪੀਣ ਰਾਤ ਨੂੰ, ਡਰਦਾ ਤਾਂ ਨਹੀਂ?
ਨਾ ਨਾ ਨਾ।
ਦੇਖ ਮੇਰੀ ਗੱਲ ਸੁਣ, ਪਾਣੀ ਪੀਣਾ ਉਹਨਾਂ ਨੇ, ਪਾਣੀ ਪੀ ਕੇ ਉਹਨਾਂ ਨੇ ਮੁੜ ਜਾਣਾ।
ਹਾਂ ਹਾਂ, ਪਾਣੀ ਪੀਣਗੇ, ਮੁੜ ਜਾਣਗੇ।
ਤੈਨੂੰ ਕੁਛ ਨਹੀਂ ਕਹਿਣਗੇ।
ਅੱਛਾ ਅੱਛਾ।
ਲੈ ਗੱਲ ਸੁਣ ਲਾ, ਇਧਰੋਂ ਤਾਂ ਆਊਗਾ ਸ਼ੇਰ, ਇਧਰੋਂ ਚਿੱਤਾ, ਠੀਕ ਹੈ?
ਹਾਂ।
ਇਧਰੋਂ ਆਊਗਾ ਹਾਥੀ, ਇਧਰੋਂ ਆਊਗਾ ਰਿੱਛ।
ਬਾਬੂਆ।
ਉਹ ਕੀ ਹੋ ਗਿਆ?
ਲੈ, ਉਹ ਰੋਣ ਹੀ ਲੱਗ ਗਿਆ।
ਨਾ ਤਾਂ ਡਰਾਂ ਮੈਂ ਸ਼ੇਰ ਤੋਂ,
ਡਰ ਗਿਆ ਤੂੰ।
ਨਾ ਡਰਾਂ ਸ਼ੇਰ ਤੋਂ, ਨਾ ਚਿੱਤੇ ਤੋਂ, ਨਾ ਹਾਥੀ ਤੋਂ।
ਹਾਂ, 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 ਹਾਂ,
ਆ ਜਿਹੜਾ ਰਿੱਛਾ, ਕਹਿੰਦੇ ਕੰਜਰ ਦਾ ਪੁੱਠਾ ਚੜਦਾ।
ਲੈ, ਕਹਿੰਦਾ ਪੁੱਠਾ ਚੜਦਾ। ਓਏ ਕਮਲਿਆ, ਇਹਦੇ ਚ ਤਾਕਤ ਹੀ ਇੰਨੀ ਹੁੰਦੀ ਆ, ਜਾਨ ਹੀ ਇੰਨੀ ਹੁੰਦੀ ਆ, ਇਹ ਦਰਖਤ ਤੇ ਪੁੱਠਾ ਚੜ ਜਾਂਦਾ।
ਹਾਂ,
ਹਾਂ
ਉਹ ਦਰਖਤ ਕਹਿਣਾ ਭੁੱਲ ਗਿਆ।
ਹਾਂ, ਇਹ ਦਰਖਤ ਤੇ ਪੁੱਠਾ ਚੜ ਜਾਂਦਾ। ਓ ਯਾਰ, ਤੈਨੂੰ ਕੁਛ ਨਹੀਂ ਕਹਿੰਦੇ, ਉਹ ਪਾਣੀ ਪੀਣਗੇ ਜਾਨਵਰ ਨੇ, ਪੀ ਕੇ ਮੁੜ ਜਾਣਗੇ। ਠੀਕ ਹੈ?
ਠੀਕ ਆ, ਲੈ ਬਾਬੂਆ।
ਲੈ ਮੇਰੀ ਗੱਲ ਸੁਣ, ਇਹ ਹੈਗਾ ਪੱਤਣ ਬੰਦ ਕਈ ਸਾਲਾਂ ਤੋਂ, ਬਾਰਿਸ਼ ਨਹੀਂ ਹੋਈ।
ਹਾਂ ਹਾਂ, ਬਾਰਿਸ਼ ਹੋਈ ਆ।
ਲੈ ਗੱਲ ਸੁਣ, ਹੁਣ ਮੈਂ ਤੇਰੀ ਮਸ਼ਹੂਰੀ ਕਰਾ ਦਿੰਦਾ ਇੱਥੇ।
ਹਾਂ
ਮੈਂ ਬੁਲਾਉਣਾ ਗਾਉਣ ਵਾਲੇ ਲੋਕਾਂ ਦਾ ਕਰਦੇ ਆ ਇਕੱਠ, ਨਾਲੇ ਤਾਂ ਲੋਕਾਂ ਦਾ ਮਨੋਰੰਜਨ ਹੋ ਜੂ, ਨਾਲੇ ਪਤਾ ਲੱਗ ਜੂਗਾ ਜਦੀ ਆਪਦਾ ਦੱਸਦੀ ਵੀ ਇਸ ਵਾਰ ਠੇਕਾ ਵੀ ਲੈ ਲਿਆ ਬੇੜੀ ਦਾ, ਠੀਕ ਆ?
ਹਾਂ ਹਾਂ, ਮਿੱਤਰ ਨੇ।
ਨਾਲੇ ਲੋਕਾਂ ਨੂੰ ਇਹ ਪਤਾ ਲੱਗ ਜੂ। ਲੈ ਮੈਂ ਗਾਉਣ ਵਾਲੇ ਦਾ ਪ੍ਰਬੰਧ ਕਰਦਾ। ਲੈ ਵੀ ਗਾਉਣ ਵਾਲੇ ਆ ਜਾਓ।
ਤੂੰ ਜੱਗ ਦਾ ਮੋਲ ਮੀਆਂ, ਪਹਿਲਾਂ ਆਪ ਹੀ ਰੱਬ ਨੂੰ ਇਸ਼ਕ ਲੱਗਾ ਤੇ ਮਾਸ਼ੂਕ ਸੀ ਨਬੀ ਰਸੂਲ ਮੀਆਂ। ਜੋੜੀਆਂ ਜੱਗ ਥੋੜੀਆਂ, ਨਰੜ ਬਥੇਰੇ। ਉਹਨਾਂ ਜੋੜੀਆਂ ਦੀ ਗੱਲ ਕਰਨ ਲੱਗਾ ਜਿਨ੍ਹਾਂ ਨੇ ਹਕੀਕੀ ਇਸ਼ਕ ਕੀਤਾ, ਮੇਰੀ ਮੁਰਾਦ ਮਾਈ ਹੀਰ ਤੇ ਮੀਆਂ ਰਾਂਝਾ। ਮੈਂ ਆਪ ਨਾ ਲਾਈਆਂ ਵੇ ਸੋਹਣਿਆ, ਲੱਗੀਆਂ ਜ਼ੋਰਾ ਜ਼ੋਰ।